ਫੰਕਸ਼ਨ ਆ, ਬਹੁਤ ਵਧੀਆ ਮਹਿਸੂਸ ਹੋਇਆ, ਕਿਉਂਕਿ CT University ਹਰ ਸਾਲ ਦੀ ਤਰ੍ਹਾਂ ਕਰਾ ਰਹੀ ਆ ਯੁੱਧ ਨਸ਼ਿਆਂ ਵਿਰੁੱਧ, ਕਿਉਂਕਿ ਇਹ ਜ਼ਰੂਰੀ ਆ ਬੱਚਿਆਂ ਨੂੰ ਚੰਗੀ ਸੇਧ ਦੇਣਾ। ਬੱਚੇ ਦੇਸ਼ ਦਾ ਭਵਿੱਖ ਆ, ਜਿਨ੍ਹਾਂ ਨੇ ਦੇਸ਼ ਨੂੰ ਚਲਾਉਣਾ। ਸਾਡਾ ਫਰਜ਼ ਆ ਬੱਚਿਆਂ ਨੂੰ ਚੰਗੇ ਰਸਤੇ ਤੇ ਪਾਉਣ ਲਈ ਇਹੋ ਜਿਹੇ ਫੰਕਸ਼ਨ ਕਰਾਉਣੇ ਚਾਹੀਦੇ ਆ। ਮੈਂ ਸ੍ਰੀ ਅਮਨਦੀਪ ਤਾਂਗੜੀ ਡਾਇਰੈਕਟਰ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਉਪਰਾਲਾ ਕਰਕੇ ਤੇ ਲੁਧਿਆਣੇ ਸ਼ਹਿਰ ਦੇ ਵਿੱਚ ਵਧੀਆ ਫੰਕਸ਼ਨ ਕਰਾਇਆ। ਧੰਨਵਾਦ, ਜੈ ਹਿੰਦ।
ਅਸੀਂ ਕਮਲ ਭਾਟੀਆ ਜੀ ਦੇ ਨਾਲ ਗੱਲ ਕਰਾਂਗੇ। ਚਾਹ ਦੀ ਪਿਆਲੀ ਇਹਨਾਂ ਦਾ ਬਹੁਤ ਵੱਡਾ ਨੇਮ ਹੈ ਜੀ। ਆਓ ਅਸੀਂ ਇਹਨਾਂ ਦੇ ਨਾਲ ਗੱਲ ਕਰਦੇ ਹਾਂ ਜੀ।
ਸੋ ਪਹਿਲੇ ਤਾਂ ਮੈਂ ਭਾਰਤ ਨਿਊਜ਼ ਵਾਲਿਆਂ ਦਾ, ਸਰ ਦਾ, Crime Trackers ਦਾ, ਸਾਰੇ ਮੇਰੇ ਮੀਡੀਆ ਦੇ ਭਰਾਵਾਂ ਦਾ, ਐਸ ਕੇ ਖੰਨਾ ਸਾਹਿਬ ਦਾ, ਸਭ ਦਾ ਸਵਾਗਤ ਕਰਦਾ ਹਾਂ। ਪਹਿਲੇ ਤਾਂ ਮੈਂ ਇਹ ਕਹਾਂਗਾ WOW, WOW ਦਾ ਮਤਲਬ ਵੀਕਐਂਡ ਆਫ ਵੈਲਨੈਸ। ਇਹ ਚੀਜ਼ ਜਿਹੜੀ ਹੈ ਕਿ ਹਰ ਸਾਲ ਸੀਟੀ ਯੂਨੀਵਰਸਿਟੀ ਦੇ ਝੋਲੀ ਪੈਂਦੀ ਹੈ। ਸੀਟੀ ਯੂਨੀਵਰਸਿਟੀ ਇਸ ਨੂੰ ਨਸ਼ਿਆਂ ਦੇ ਵਿਰੁੱਧ, ਯੁੱਧ ਨਸ਼ਿਆਂ ਦੇ ਵਿਰੁੱਧ ਹੁਣ ਇੱਕ ਨਾਮ ਦਿੱਤਾ ਗਿਆ, ਜੋ ਕਿ ਪੰਜਾਬ ਸਰਕਾਰ ਨੇ ਦਿੱਤਾ ਹੈ। ਇਹ ਹਰ ਸਾਲ ਸੀਟੀ ਯੂਨੀਵਰਸਿਟੀ ਯੁੱਧ ਨਸ਼ਿਆਂ ਦੇ ਵਿਰੁੱਧ ਕਰਦੀ ਰਹਿੰਦੀ ਹੈ। ਇਹ ਬਹੁਤ ਵੱਡਾ ਉਪਰਾਲਾ ਹੈ। ਮੈਨੂੰ ਅੱਜ ਇੱਥੇ ਆ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਅੱਜ ਉਸ ਚੀਜ਼ ਦੇ ਇਤਿਹਾਸਿਕ ਦੌਰ ਦੇ ਅਸੀਂ ਮੈਂਬਰ ਬਣੇ ਹਾਂ, ਗਵਾਹ ਬਣੇ ਹਾਂ ਕਿ ਅੱਜ ਅਸੀਂ ਸੀਟੀ ਯੂਨੀਵਰਸਿਟੀ ਨੇ ਇਹ ਉਪਰਾਲਾ ਕੀਤਾ ਜੀ। ਬਹੁਤ ਬਹੁਤ ਧੰਨਵਾਦ ਜੀ।
ਅਹਿਮਦਗੜ੍ਹ ਇਲਾਕੇ ਦੀ ਬਹੁਤ ਵੱਡੀ ਸ਼ਖਸੀਅਤ ਜੀ, ਕਈ ਸਕੂਲਾਂ ਦੇ ਚੇਅਰਮੈਨ ਡਾਕਟਰ ਸੁਰਿੰਦਰ ਸਿੰਘ ਜੀ, ਸੁਰਿੰਦਰਪਾਲ ਜੀ ਸੋਫਤ ਜੀ ਸਾਡੇ ਦਰਮਿਆਨ ਨੇ। ਆਓ ਇਹਨਾਂ ਨਾਲ ਵੀ ਗੱਲ ਕਰਦੇ ਹਾਂ ਜੀ। ਸੁਰਿੰਦਰਪਾਲ ਸੋਫਤ ਜੀ।
ਹਾਂ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ CT University ਦੇ ਡਾਇਰੈਕਟਰ ਡਾਕਟਰ ਅਮਨਦੀਪ ਤਾਂਗੜੀ ਦਾ, ਜਿਨ੍ਹਾਂ ਨੇ ਇਹ ਉੱਦਮ ਕੀਤਾ, ਸਾਨੂੰ ਸਾਰਿਆਂ ਨੂੰ ਇੱਥੇ ਇਕੱਠੇ ਕੀਤਾ ਔਰ ਸਮਾਜ ਦੇ ਵਿੱਚ ਇੱਕ ਬਹੁਤ ਹੀ ਵਧੀਆ ਮੈਸੇਜ ਦਿੱਤਾ ਯੁੱਧ ਨਸ਼ਿਆਂ ਵਿਰੁੱਧ। ਔਰ ਇਹ ਮੈਸੇਜ ਦੇਣ ਲਈ ਵੀ ਉਹਨਾਂ ਨੇ ਬੱਚਿਆਂ ਦੀ ਚੋਣ ਕੀਤੀ ਖਾਸ ਤੌਰ ਤੇ, ਕਿਉਂਕਿ ਸਕੂਲੀ ਬੱਚੇ ਹਾਜ਼ਰ ਸੀ। ਜਦੋਂ ਵੀ ਕੋਈ ਚੇਂਜ ਆਪਾਂ ਦੇਸ਼ ਦੇ ਵਿੱਚ ਲਿਆਉਣੀ ਆ ਤਾਂ ਉਹਦੀ ਸ਼ੁਰੂਆਤ ਆ ਜਿਹੜੀ ਉਹ ਸਕੂਲੀ ਬੱਚਿਆਂ ਤੋਂ ਹੁੰਦੀ ਹੈ। ਔਰ ਇਸ ਮੈਸੇਜ ਨੂੰ ਭਾਰਤ ਨਿਊਜ਼ ਤੇ ਕ੍ਰਾਈਮ ਟਰੈਕਰ ਦੇ ਜ਼ਰੀਏ ਇਹ ਜਿਹੜਾ ਵੱਖ-ਵੱਖ ਲੋਕਾਂ ਤੱਕ ਪਹੁੰਚਾਇਆ ਜਾਏਗਾ। ਇਹਦੇ ਨਾਲ ਇਹ ਮੈਸੇਜ ਹੋਰ ਵੀ ਮਾਸ ਮੀਡੀਆ ਦਾ ਰੂਪ ਲੈ ਕੇ ਮਤਲਬ ਹੋਰ ਵੀ ਵਧੀਆ ਤਰੀਕੇ ਨਾਲ ਲੋਕਾਂ ਤੱਕ ਪਹੁੰਚੇਗਾ। ਉਮੀਦ ਹੈ ਕਿ ਇਸ ਤਰ੍ਹਾਂ ਦੇ ਫੰਕਸ਼ਨ ਇਹ ਜਿਹੜੇ ਸਮਾਜ ਨੂੰ ਸੇਧ ਦੇਣ ਵਾਲੇ ਕਰਾਉਂਦੇ ਰਹਿਣਗੇ। ਧੰਨਵਾਦ।
ਬਹੁਤ ਧੰਨਵਾਦ ਜੀ ਅਮਨਦੀਪ ਤਾਂਗੜੀ ਜੀ, CT University. ਇਹਨਾਂ ਨੇ ਜਿਹੜਾ ਅੱਜ ਪ੍ਰੋਗਰਾਮ ਰੱਖਿਆ, ਸਾਡੇ ਵੱਲੋਂ ਪਿੰਡਾਂ ਦੇ ਵਿੱਚ ਵੀ ਪੰਜਾਬ ਸਰਕਾਰ ਦਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਰੇ ਪਿੰਡਾਂ ਦੇ ਵਿੱਚ ਪ੍ਰੋਗਰਾਮ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਾ ਰਿਹਾ। ਉਹਦੀ ਲੜੀ ਤਹਿਤ ਹੀ ਅੱਜ CT University ਨੇ ਸਮਾਜਿਕ ਜਥੇਬੰਦੀਆਂ ਨਾਲ ਮਿਲ ਕੇ ਇੱਥੇ ਇੱਕ ਜਾਗਰੂਕਤਾ ਕੈਂਪ ਲਾਇਆ ਤੇ ਸਾਨੂੰ ਉਹਦਾ ਹਿੱਸਾ ਬਣਾਇਆ। ਲੋਕਾਂ ਨੂੰ, ਬੱਚਿਆਂ ਨੂੰ ਬਹੁਤ ਵਧੀਆ ਸੇਧ ਮਿਲੀ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।
ਅੱਜ CT University director ਅਮਨ ਤਾਂਗੜੀ ਜੀ ਵੱਲੋਂ ਔਰ ਕਮਲ ਭਾਟੀਆ, ਭਾਰਤ ਰਤਨ ਨੈਸ਼ਨਲ ਅਵਾਰਡ ਨਾਲ ਸਨਮਾਨਿਤ ਕਮਲ ਭਾਟੀਆ ਜੀ ਵੱਲੋਂ ਮਿਲ ਕੇ ਜਿਹੜਾ ਇਹ ਉਪਰਾਲਾ ਕੀਤਾ ਗਿਆ, ਬਹੁਤ ਹੀ ਸ਼ਲਾਘਾਯੋਗ ਕਦਮ ਹੈ। ਵਾਕਈ ਇਹੋ ਜਿਹੇ ਆਪਾਂ ਨੂੰ ਪ੍ਰੋਗਰਾਮ ਕਰਵਾਉਣ ਦੀ ਜ਼ਰੂਰਤ ਹੈ, ਕਿਉਂਕਿ ਸਾਡੀ ਆਉਣ ਵਾਲੀ ਜਿਹੜੀ ਜਨਰੇਸ਼ਨ ਹੈ, ਉਸ ਨੂੰ ਇਹੋ ਜਿਹੇ ਪ੍ਰੋਗਰਾਮਾਂ ਦੀ ਬਹੁਤ ਜ਼ਿਆਦਾ ਲੋੜ ਹੈ, ਕਿਉਂਕਿ ਸਾਡੇ ਆਉਣ ਵਾਲਾ ਭਵਿੱਖ ਇਹੀ ਸਾਡੇ ਬੱਚੇ ਨੇ। ਸੋ ਜੇ ਆਪਾਂ ਸਟਾਰਟਿੰਗ ਤੋਂ ਬੱਚਿਆਂ ਨੂੰ ਗਾਈਡ ਕੀਤਾ ਹੋਵੇ, ਨਸ਼ਿਆਂ ਦੇ ਵਿਰੁੱਧ ਜਾਗਰੂਕ ਕੀਤਾ ਹੋਵੇ, ਤਾਂ ਸਾਡਾ ਆਉਣ ਵਾਲਾ ਜਿਹੜਾ ਭਵਿੱਖ ਹੈ, ਸਾਡੇ ਦੇਸ਼ ਦਾ ਭਵਿੱਖ ਹੈ, ਬਹੁਤ ਹੀ ਵਧੀਆ ਬਣ ਜਾਵੇਗਾ। ਧੰਨਵਾਦ ਜੀ।
किया गया है CT University की तरफ से ये इवेंट ਯੁੱਧ ਨਸ਼ਿਆਂ ਵਿਰੁੱਧ। ਇਹ ਇਵੈਂਟ ਬੱਚਿਆਂ ਨੂੰ ਫਿਟਨੈਸ ਐਂਡ Health ਦੇ ਰਿਗਾਰਡਿੰਗ ਕੀਤਾ ਗਿਆ ਹੈ। ਮੈਂ ਚਾਹੁੰਦੀ ਹਾਂ ਕਿ ਅੱਗੇ ਵੀ ਸਾਡੀ ਜਿਹੜੀ ਲੁਧਿਆਣੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇਹੋ ਜਿਹੇ ਇਵੈਂਟ ਕਰਵਾਏ ਜਾਣ, ਜੋ ਕਿ ਨਸ਼ਿਆਂ ਵਿਰੁੱਧ ਜੋ ਇਹ ਚਲਾਈ ਜਾ ਰਹੀ ਹੈ ਯੋਜਨਾ, ਇਹ ਮਿਸ਼ਨ ਕਾਮਯਾਬ ਰਵੇ। ਜੈ ਹਿੰਦ, ਜੈ ਭਾਰਤ।
ਤਿੰਨ ਸਕੂਲਾਂ ਦੇ chairman, CBSE school, Victoria Public School and Paragon International School, ਜਿਹੜਾ ਬਹੁਤ ਅੱਛਾ ਸਕੂਲ ਹੈ ਦਿੱਲੀ ਦੇ ਵਿੱਚ, ਉਹਨਾਂ ਦੇ ਬਕਾਇਦਾ ਚੇਅਰਮੈਨ ਸਾਹਿਬ ਆਏ ਨੇ। ਬੜੇ ਐਕਸਪੀਰੀਅੰਸ ਨੇ, ਏਅਰ ਫੋਰਸ ਰਹਿ ਚੁੱਕੇ ਨੇ ਐਂਡ ਐਕਸਾਈਜ਼ ਡਿਪਾਰਟਮੈਂਟ ਰਹਿ ਚੁੱਕੇ ਨੇ, ਹੁਣ ਪ੍ਰੋਫੈਸਰ ਵੀ ਰਹਿ ਚੁੱਕੇ ਨੇ ਐਂਡ ਬਤੌਰ ਉਹਨਾਂ ਦੇ ਤਿੰਨ ਸਕੂਲਾਂ ਦੇ ਚੇਅਰਮੈਨ ਨੇ। ਔਰ ਮੈਂ ਚਾਹੂੰਗਾ ਸਰ, ਤੁਸੀਂ ਇੱਕ ਸ਼ਬਦ, ਦੋ ਸ਼ਬਦ ਜ਼ਰੂਰ ਕਹੋ ਇਸ ਇਵੈਂਟ ਬਾਰੇ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਹ ਕਹਿਣਾ ਚਾਹਾਂਗਾ ਕਿ ਜਿਹੜਾ ਅੱਜ ਦਾ ਇਹ ਪ੍ਰੋਗਰਾਮ ਹੈ ਯੁੱਧ ਨਸ਼ਿਆਂ ਵਿਰੁੱਧ, ਇਹ ਅੱਜ ਦੇ ਸਮੇਂ ਦੀ ਜੋ ਸਮੱਸਿਆਵਾਂ ਚੱਲ ਰਹੀਆਂ ਨੇ, ਉਹਦੇ 'ਚ ਸਭ ਤੋਂ ਵੱਡੀ ਮੰਗ ਹੈ, ਕਿਉਂਕਿ ਜੇ ਨਸ਼ਾ ਬੰਦ ਹੋ ਗਿਆ ਤਾਂ ਆਪਣੇ ਆਪ ਹੀ ਕਹਿ ਦੋ ਵੀ ਮਾਨਸਿਕ ਕੰਟਰੋਲ ਵੀ ਵੱਧ ਜਾਏਗਾ ਤੇ ਬੱਚੇ ਨੇ ਜਿਹੜੇ ਆਪਣੇ ਕੈਰੀਅਰ ਨੂੰ ਅਚੀਵ ਕਰਨ ਦੇ ਵਿੱਚ ਵੀ ਕਾਮਯਾਬ ਹੋ ਜਾਣਗੇ ਔਰ ਜ਼ਿੰਦਗੀ ਦੇ ਵਿੱਚ ਵੀ ਸਫਲ ਹੋ ਜਾਣਗੇ। ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮਤਲਬ ਪ੍ਰਬੰਧਕਾਂ ਨੂੰ, ਖਾਸ ਤੌਰ ਤੇ ਸੀਟੀ ਯੂਨੀਵਰਸਿਟੀ ਦੇ ਜਿਹੜੇ ਰਿਪਰੈਜ਼ੈਂਟੇਟਿਵ ਨੇ ਕਾਂਗੜੀ ਸਾਹਿਬ, ਇਹਨਾਂ ਸਾਰਿਆਂ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਲਈ ਵਧਾਈ ਦਿੰਦਾ ਤੇ ਆਸ ਕਰਦਾ ਕਿ ਸਮਾਜ ਦੇ ਵਿੱਚ ਇਦਾਂ ਹੀ ਇਹ ਵਧੀਆ ਸੁਨੇਹਾ ਪਹੁੰਚਾਉਂਦੇ ਰਹਿਣਗੇ। ਧੰਨਵਾਦ।
ਯੁੱਧ ਨਸ਼ਿਆਂ ਵਿਰੁੱਧ ਇਹ ਮੁਹਿੰਮ ਚਲਾਈ ਆ। ਇਸੇ ਤਰ੍ਹਾਂ ਹੀ ਸਰਦਾਰ ਚਰਨਜੀਤ ਸਿੰਘ ਚੰਨੀ, ਚਾਂਸਲਰ CT University, ਸ੍ਰੀ ਅਮਨਦੀਪ ਤਾਂਗੜੀ, ਡਾਇਰੈਕਟਰ CT University, ਜਿਨ੍ਹਾਂ ਦੇ ਵੱਲੋਂ ਬਹੁਤ ਵੱਡਾ ਉਪਰਾਲਾ ਲੁਧਿਆਣੇ ਦੇ ਵਿੱਚ ਕੀਤਾ ਗਿਆ। ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੂੰ ਬੁਲਾ ਕੇ ਇੱਥੇ ਵੱਡਾ ਉਪਰਾਲਾ ਕੀਤਾ ਗਿਆ। ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਬੱਚਿਆਂ ਨੂੰ ਦੱਸਿਆ ਗਿਆ ਵੀ ਨਸ਼ਾ ਇੱਕ ਬਹੁਤ ਮਾੜੀ ਚੀਜ਼ ਹੈ, ਸਾਨੂੰ ਇਹ ਤੋਂ ਪਰੇ ਰਹਿਣਾ ਚਾਹੀਦਾ, ਨਸ਼ਿਆਂ ਤੋਂ ਪਰੇ ਰਹਿਣਾ ਚਾਹੀਦਾ, ਜਿਹੜੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਚੰਗੇ ਰਸਤੇ ਤੇ ਚਲਾਉਣ ਲਈ ਅੱਜ ਬਹੁਤ ਵੱਡਾ ਯੂਨੀਵਰਸਿਟੀ ਵੱਲੋਂ ਉਪਰਾਲਾ ਕੀਤਾ ਗਿਆ।
ਪ੍ਰਭਜੋਤ ਸਿਰਫ 2 ਮਿੰਟ, 2 ਮਿੰਟ ਹੋਰ ਪ੍ਰਭਜੋਤ।
ਧੰਨਵਾਦ, ਜੈ ਹਿੰਦ।